ਸਰਕਾਰ ਵੱਲੋਂ ਨਸ਼ਾ ਖਤਮ ਕਰਨ ਦੇ ਦਾਅਵਿਆਂ ਦੇ ਬਾਵਜੂਦ ਲਗਾਤਾਰ ਨਸ਼ਾ ਵਿਕ ਰਿਹਾ ਪੰਜਾਬ ਦੇ ਵਿੱਚ। ਲੁਧਿਆਣਾ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿ ਪਿੰਡ ਤਲਵੰਡੀ ਕਲਾਂ ਵਾਸੀ ਇੰਨੇ ਜ਼ਿਆਦਾ ਨਸ਼ਾ ਤਸਕਰਾਂ ਤੋਂ ਪਰੇਸ਼ਾਨ ਨੇ ਕਿ ਹੁਣ ਪਿੰਡ ਦੇ ਵਿੱਚ ਰਾਤ ਵੇਲੇ ਠੀਕਰੀ ਪਹਿਰੇ ਲਗਾਉਣ ਦੇ ਲਈ ਮਜਬੂਰ ਉਹਨਾਂ ਨੂੰ ਹੋਣਾ ਪੈ ਰਿਹਾ। ਲਗਾਤਾਰ ਨਸ਼ਾ ਵਿਕ ਰਿਹਾ, ਜਿਸ ਨੂੰ ਲੈ ਕੇ ਹੁਣ ਉਹਨਾਂ ਨੂੰ ਖੁਦ ਪਹਿਰਾ ਦੇਣਾ ਪੈ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਨੇ ਤੇ ਲਗਾਤਾਰ ਨਸ਼ਾ ਵਿਕ ਰਿਹਾ ਤੇ ਨੌਜਵਾਨ ਇਸ ਦੀ ਲਪੇਟ ਦੇ ਵਿੱਚ ਆ ਰਹੇ ਨੇ।
ਮੇਰਾ ਨਾਮ ਚਰਨਦਾਸ ਹੈ, ਸਾਬਕਾ ਸਰਪੰਚ ਪਿੰਡ ਤਲਵੰਡੀ ਕਲਾਂ।
ਹਾਂਜੀ, ਕਿਸ ਕਰਕੇ ਨਾਕਾ ਲਗਾਇਆ ਗਿਆ?
ਇਹ ਨਾਕਾ ਪਿੰਡ ਦੇ ਵਿੱਚ ਨਸ਼ੇ ਦਾ ਕਾਰੋਬਾਰ ਬਹੁਤ ਵੱਡੇ ਪੱਧਰ ਤੇ ਉੱਤੇ ਚੱਲ ਰਿਹਾ ਸੀਗਾ। ਉਹਨੂੰ ਬੰਦ ਕਰਨ ਦੇ ਲਈ ਪਿੰਡ ਦੇ ਮੁੰਡਿਆਂ ਤੇ ਬੰਦਿਆਂ ਨੇ, ਜਿਹੜੇ ਇਹਦੇ ਬਰਖਲਾਫ ਨੇ, ਇਹ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਉਹਨਾਂ ਨੇ ਨਾਕਾ ਲਾਇਆ ਦਿਨ ਤੇ ਰਾਤ ਕਰਕੇ, ਔਰ ਉਹ ਨਾਕੇ ਦੇ ਤੌਰ ਦੇ ਉੱਤੇ ਜਿਹੜੇ ਇੱਥੇ ਨਸ਼ਾ ਲੈਣ ਆਉਂਦੇ, ਵੇਚਣ ਵਾਲੇ, ਉਹਨਾਂ ਨੂੰ ਬੰਦ ਕਰਨ ਦੇ ਉਪਰਾਲੇ ਸ਼ੁਰੂ ਕੀਤੇ ਨੇ ਪੂਰੀ ਗਰਮਜੋਸ਼ੀ ਦੇ ਨਾਲ ਤੇ ਤੇਜ਼ੀ ਦੇ ਨਾਲ।
ਲੋਕਾਂ ਨੂੰ ਕੀ ਚੇਤਾਵਨੀ ਜਿਹੜੇ ਨਸ਼ਾ ਲੈਣ ਆਉਂਦੇ ਨੇ, ਨਸ਼ਾ ਤਸਕਰ?
ਲੋਕਾਂ ਨੂੰ ਇਹ ਚੇਤਾਵਨੀ ਆ ਵੀ ਉਹ ਇੱਥੇ ਨਸ਼ਾ ਨਾ ਲੈਣ ਆਉਣ ਔਰ ਅਸੀਂ ਹਾਂ ਜੀ, ਜੇ ਆਉਣਗੇ ਤਾਂ ਪੁਲਿਸ ਨੇ ਜਿਹੜਾ ਉਹ ਇਹਨਾਂ ਦੀਆਂ ਮੁੰਡਿਆਂ ਦੀਆਂ ਜਿਹੜਾ ਕੋਸ਼ਿਸ਼ਾਂ ਉਹਨਾਂ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ ਹੈਗਾ, ਤੇ ਜਿਹਦੇ ਵਿੱਚ ਜਿਹੜੇ ਪੰਜਾਬ ਪੁਲਿਸ ਖਾਸ ਕਰਕੇ ਮਹਾਰਾਜ ਜਸਵੀਰ ਸਿੰਘ ਗਿੱਲ ਜੀ ਦੀ ਅਗਵਾਈ ਦੇ ਵਿੱਚ ਪਿੰਡ ਦੇ ਵਿੱਚੋਂ ਨਸ਼ਾ ਮੁਕਤ ਹੋ ਰਿਹਾ।
ਜੇ ਆਉਣਗੇ ਤਾਂ ਪੁਲਿਸ ਦੇ ਹਵਾਲੇ।
ਕਈ ਦਿਨ ਦੇ ਉੱਤੇ ਪੁਲਿਸ ਜਿਹੜੀ ਆ ਕੁਛ 2-3 ਦਿਨ ਤੋਂ ਤੇਜ਼ ਹੋਈ ਹੈ, ਔਰ ਆਸ ਕਰਦੇ ਹਾਂ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪਿੰਡ ਜਿਹੜਾ ਨਸ਼ਾ ਮੁਕਤ ਹੋ ਜਾਊਗਾ। ਜਿਹੜੇ ਡਰੱਗ ਪੈਡਲਰ ਨੇ ਉਹਨਾਂ ਤੇ ਕਾਰਵਾਈ ਹੋਊਗੀ ਔਰ ਕਾਰਵਾਈ ਹੋ ਕੇ ਉਹਨਾਂ ਨੂੰ ਇੱਥੋਂ ਨਸ਼ਾ ਮੁਕਤ ਕੀਤਾ ਜਾਊਗਾ, ਭਜਾਇਆ ਜਾਊਗਾ।
ਭਜਾਇਆ ਜਾਊਗਾ।
ਜਿਹੜਾ ਠੀਕਰੀ ਪਹਿਰਾ ਲਾਇਆ ਗਿਆ ਨਸ਼ੇ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ?
ਇਹ ਜਿਹੜਾ ਪਿੰਡ ਦੇ ਨੌਜਵਾਨਾਂ ਨੇ ਅੱਜ ਸਾਨੂੰ ਕਿਹਾ ਸੀ ਵੀ ਆਪਾਂ ਹੁਣ ਖੜਨਾ ਰੈਗੂਲਰ ਸ਼ੁਰੂ ਕਰ ਦੇਣਾ ਆ। ਅਸੀਂ ਹੁਣ ਵੀ ਖੜਾਂਗੇ, ਅਸੀਂ ਸਵੇਰੇ 4 ਵਜੇ ਵੀ ਖੜਾਂਗੇ। ਇਹ ਆ ਵੀ ਅਸੀਂ ਜਿਹੜੇ ਬਾਹਰੋਂ ਮੁੰਡੇ ਆਉਂਦੇ ਨੇ, ਅਸੀਂ ਉਹਨਾਂ ਨੂੰ ਮਿਹਨਤ ਹੀ ਕਰਾਂਗੇ ਵੀ ਤੁਸੀਂ ਨਾ ਸਾਡੇ ਪਿੰਡ ਦੇ ਵਿੱਚ ਲੈਣ ਆਓ। ਪਹਿਲੇ ਨੰਬਰ ਤੇ ਜਿਹੜਾ ਪੁਲਿਸ ਦਾ ਧੰਨਵਾਦ ਕਰ ਰਹੇ ਹਾਂ, ਜਿਹੜੀਆਂ ਪਿੰਡ ਦੀਆਂ ਦੁਕਾਨਾਂ ਸੀਗੀਆਂ ਚਿੱਟੇ ਵਾਲੀਆਂ, ਅੱਜ ਕੁਛ ਕੁ ਤਾਂ ਦੁਕਾਨਾਂ ਫੜ ਲਈਆਂ, ਜਿਹੜੇ ਰਹਿੰਦੇ ਖੁੰਦੇ ਉਹ ਵੀ ਕਾਬੂ ਆ ਜਾਣ।
ਅਸੀਂ ਪੁਲਿਸ ਦਾ ਵੀ ਧੰਨਵਾਦ ਕਰਦੇ ਤੇ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕੀਤੀ ਹੈ। ਇਸੇ ਤਰ੍ਹਾਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਹੋਰ ਰਹਿੰਦੇ ਨੇ ਪਿੰਡ ਦੇ ਵਿੱਚ, ਉਹ ਵੀ ਕਾਬੂ ਜਲਦ ਤੋਂ ਜਲਦ ਕੀਤੇ ਜਾਣ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਹਾਂਜੀ, ਕੀਤੀ ਆ। ਦੋ ਤਿੰਨ ਬੰਦਿਆਂ ਨੂੰ ਅੱਜ ਲੇਡੀਜ਼ ਨੂੰ ਪਰਚੇ ਕੀਤੇ ਨੇ, ਲੈ ਕੇ ਗਏ ਨੇ ਚੱਕ ਕੇ, ਤੇ ਉਹ ਵੱਡੀ ਪੱਧਰ ਤੇ ਉਹਨਾਂ ਨੇ ਚੱਕਿਆ ਗਿਆ ਹੈ। ਤੇ ਨਹੀਂ, ਪਹਿਲਾਂ ਥੋੜੇ ਢਿੱਲੇ ਚੱਲ ਰਹੇ ਸੀਗੇ, ਹੁਣ ਜਦੋਂ ਤੋਂ ਮੀਡੀਆ ਸਰਗਰਮ ਹੋਇਆ ਤੇ ਲਗਾਤਾਰ ਐਕਸ਼ਨ ਆ ਰਿਹਾ।
ਪਹਿਲਾਂ ਪੁਲਿਸ ਕਾਰਵਾਈ ਨਹੀਂ ਕਰਦੀ ਸੀ? ਠੀਕ ਹੈ।
ਆਸ ਕਰਦੇ ਹਾਂ।
ਤੇ ਅੱਜ ਤੁਸੀਂ ਨਾਕਾ ਲਗਾ ਦਿੱਤਾ ਹੈ, ਠੇਕਾ ਪਹਿਰਾ ਕਰ?
ਅਸੀਂ ਠੀਕਰੀ ਦੁਬਾਰਾ ਤਾਂ ਦਿੱਤਾ ਜੀ, ਜਿਹੜੇ ਬੰਦੇ ਬਾਹਰੋਂ ਲੈਣ ਚਿੱਟਾ ਆਉਂਦੇ ਆ, ਉਹਨਾਂ ਨੂੰ ਕਹਾਂਗੇ ਵੀ ਤੁਸੀਂ ਇਹ ਚਿੱਟੇ ਤੋਂ ਨਾ ਪੀਵੋ ਤੇ ਵਧੀਆ ਰਹੋਗੇ, ਤੇ ਚੇਤਾਵਨੀ ਵੀ ਦੇ ਰਹੇ ਹਾਂ। ਠੀਕ ਹੈ ਜੀ, ਆਪਣੀ ਸਿਹਤ ਦਾ ਸੰਭਾਲ ਕਰੋ, ਚਿੱਟਾ ਪੀ ਕੇ ਤੁਸੀਂ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੋ।
ਜੇ ਅਗਰ ਕੋਈ ਫਿਰ ਵੀ ਆਊਗਾ ਤਾਂ ਉਹਨੂੰ ਕੀ ਪੁਲਿਸ ਦੇ ਹਵਾਲੇ?
ਉਹਨੂੰ ਸਮਝਾਇਆ ਵੀ ਜਾਊਗਾ, ਜੇ ਨਹੀਂ ਹਟੂਗਾ ਤਾਂ ਉਹਨੂੰ ਫਿਰ ਦੁਬਾਰੇ ਪੁਲਿਸ ਦੇ ਹਵਾਲੇ ਵੀ।
ਉੱਥੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹ ਨਸ਼ੇ ਤੇ ਠੱਲ ਪਾਉਣ ਦੇ ਲਈ ਲਗਾਤਾਰ ਛਾਪੇਮਾਰੀਆਂ ਕਰ ਰਹੇ ਨੇ ਤੇ ਨਸ਼ਾ ਤਸਕਰੀ ਖਿਲਾਫ ਉਹਨਾਂ ਦੀ ਵੱਡੀ ਕਾਰਵਾਈ ਜਾਰੀ ਹੈ। ਅੱਜ ਐਸਟੀਐਫ ਲੁਧਿਆਣਾ ਰੇਂਜ ਦੇ ਵੱਲੋਂ ਨਸ਼ਾ ਤਸਕਰ ਦੀ ਕਰੀਬ 55 ਲੱਖ ਰੁਪਏ ਦੀ ਚੱਲ ਚੱਲ ਜਾਇਦਾਦ ਅਟੈਚ ਕੀਤੀ ਗਈ ਹੈ। ASI STF Ludhiana range Sukhwinder Singh ਦਾ ਕਹਿਣਾ ਹੈ ਕਿ ਜੋ ਵੀ ਨਸ਼ੇ ਦੀ ਵਿਕਰੀ ਕਰਦੇ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਮੈਂ ASI Sukhwinder Singh, Special Task Force Ludhiana Range ਸਮੇਤ ਪੁਲਿਸ ਪਾਰਟੀ ਦੇ ਮਾਨਯੋਗ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਮਾਨਯੋਗ AIG Special Task Force Ludhiana Range ਜੀ ਦੀ ਅਗਵਾਈ ਹੇਠ ਨਸ਼ੇ ਤਸਕਰ ਆਕਾਸ਼ ਚੋਪੜਾ ਉਰਫ ਹਣੀ, ਪੁੱਤਰ ਸੰਜੇ ਚੋਪੜਾ, ਵਾਸੀ ਗਲੀ ਨੰਬਰ 1/3, ਗੁਰਮੇਲ ਪਾਰਕ, ਟਿੱਬਾ ਰੋਡ, ਉਸ ਦੀ ਪਤਨੀ ਅਲੀਸ਼ਾ ਚੋਪੜਾ ਅਤੇ ਭਰਾ ਬਨੀ ਚੋਪੜਾ, ਜਿਨ੍ਹਾਂ ਦੇ ਬਰਖਲਾਫ ਨਸ਼ਾ ਤਸਕਰੀ ਦੇ ਮੁਕੱਦਮੇ ਦਰਜ ਹਨ, ਦੀ ਕਰੀਬ 55 ਲੱਖ ਰੁਪਏ ਦੀ ਚੱਲ ਅਤੇ ਅਚਲ ਜਾਇਦਾਦ ਕੰਪੀਟੈਂਟ ਅਥਾਰਟੀ ਦਿੱਲੀ ਪਾਸੋਂ ਫਰੀਜ਼ ਕਰਵਾ ਕੇ ਉਹਨਾਂ ਦੀਆਂ ਕਾਪੀਆਂ ਆਰੋਪੀਆਂ ਦੇ ਘਰ ਦੇ ਬਾਹਰ ਚਿਪਕਾ ਦਿੱਤੀਆਂ ਗਈਆਂ ਹਨ। ਇਹ ਮੁਕੱਦਮਾ ਨੰਬਰ ਜੀ 133, ਮਿਤੀ 22/6/2022, ਅਧੀਨ ਧਾਰਾ ਐਨਡੀਪੀਐਸ ਐਕਟ, ਥਾਣਾ ਐਸਟੀਐਫ ਮੋਹਾਲੀ ਫੇਸ 4, ਐਸਏਐਸ ਨਗਰ।
ਸਰ, ਇਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ ਸੀ ਉਸ ਟਾਈਮ ਜਦੋਂ ਤੁਹਾਡੇ
ਇਹਨਾਂ ਕੋਲੋਂ ਉਸ ਟਾਈਮ 1 ਕਿਲੋ 250 ਗ੍ਰਾਮ ਹੈਰੋਇਨ ਮੌਕੇ ਤੋਂ, ਫਿਰ ਦੋਸ਼ੀ ਦੇ ਘਰੋਂ 800 ਗ੍ਰਾਮ ਹੈਰੋਇਨ, 8 ਲੱਖ ਰੁਪਏ ਭਾਰਤੀ ਕਰੰਸੀ ਡਰੱਗ ਮਨੀ, 8 ਕਾਰਾਂ, 3 ਮੋਟਰਸਾਈਕਲ, ਇੱਕ ਐਕਟਿਵਾ ਸਕੂਟਰੀ ਤੇ ਇੱਕ ਮੈਸਟਰੋ ਸਕੂਟਰੀ ਬਰਾਮਦ ਕੀਤੀਆਂ ਸਨ। ਇਹਨਾਂ ਵਹੀਕਲਾਂ ਦੇ ਵਿੱਚ ਦੋ ਲਗਜ਼ਰੀ ਕਾਰਾਂ ਸਨ। ਉਦੋਂ ਜਿਹੜੇ ਅਰੈਸਟ ਕੀਤੇ ਸੀ ਜੀ, ਇਹਨਾਂ ਦੇ ਵਿੱਚ ਟੋਟਲ 4 ਸੀ, ਇੱਕੇ ਪਰਿਵਾਰ ਦੇ 3 ਦੋਸ਼ੀ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।